ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਸੂਰਤ ਮੱਲੀਆਂ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੀ ਰੋਕਥਾਮ ਵਾਸਤੇ ਸੈਮੀਨਾਰ ਇੱਕ ਲਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਆਣ ਕੇ ਹਿੱਸਾ ਲਿਆ। ਹਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ। ਹਾਂਜੀ ਸਰ, ਅੱਜ ਜਿਹੜਾ ਇੱਥੇ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਸੈਮੀਨਾਰ ਲਾਇਆ ਗਿਆ, ਕੀ ਕਰਨਾ ਜੀ? ਕਿਹੜਾ ਥਾਣਾ ਜੀ?
ਥਾਣਾ ਕੋਟਲੀ ਸੂਰਤ ਮੱਲੀ।
ਹਾਂਜੀ।
ਸਾਂਝ ਕੇਂਦਰ ਕੋਟਲੀ ਸੂਰਤ ਮੱਲੀ।
ਹਾਂਜੀ।
ਮੁੱਖ ਮੁਨਸ਼ੀ ਮੇਰੇ ਨਾਲ ਨੇ ਥਾਣਾ ਕੋਟਲੀ ਸੂਰਤ ਮੱਲੀ ਤੇ ਮੈਂ ਏਐਸਆਈ ਲਖਵਿੰਦਰ ਸਿੰਘ ਕੋਟਲੀ ਸੂਰਤ। ਨਸ਼ਿਆਂ ਸੰਬੰਧੀ ਅ, ਜਾਗਰੂਕ ਕੀਤਾ ਗਿਆ।
ਹਾਂਜੀ।
ਤੇ ਇਹ ਇੱਕ ਇੱਕ ਸੌ ਬਾਰਾਂ ਤੇ ਇੱਕ ਸੌ ਇਕਿਆਸੀ ਤੇ ਕਿਸੇ ਨੰਬਰ ਤੇ ਵੀ ਕੋਈ ਨਸ਼ਿਆਂ ਸੰਬੰਧੀ ਕਾਲ ਕਰਕੇ ਦੱਸ ਸਕਦਾ, ਉਹਦਾ ਨਾਂ ਜਿਹੜਾ ਨੰਬਰ ਜਿਹੜਾ ਗੁਪਤ ਰੱਖਿਆ ਜਾਏਗਾ। ਇਹਦੇ ਸੰਬੰਧੀ ਟ੍ਰੈਫਿਕ ਦੇ ਨਿਯਮਾਂ ਸੰਬੰਧੀ ਪਬਲਿਕ ਨੂੰ ਜਾਗਰੂਕ ਕੀਤਾ ਗਿਆ।
ਹਾਂਜੀ।
Thank you.
ਬਾਕੀ ਮੁੰਡੇ ਨੌਜਵਾਨ ਇਹਨਾਂ ਨੂੰ ਦੱਸਣੇ ਵੀ ਮਾੜੀ ਚੀਜ਼ ਹੈ, ਨਾ ਕਰੋ ਇਹ ਕੰਮ, ਆਪਣੀ ਮਿਹਨਤ ਕਰੋ, ਰੋਟੀ ਖਾਓ, ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਵੱਲ ਧਿਆਨ ਦਿਓ।
ਤੁਹਾਨੂੰ ਪਬਲਿਕ
ਪਿੰਡਾਂ 'ਚ ਗਰਾਊਂਡਾਂ ਨੇ, ਆਪਾਂ ਗਰਾਊਂਡ 'ਚ ਜਾਣੋਂ ਹਟ ਗਏ ਹਾਂ ਖੇਡ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਸੈਮੀਨਾਰ ਲਾਇਆ ਜਾਂਦਾ ਇਹ ਤੇ ਨਸ਼ਿਆਂ ਤੇ ਜਿਹੜਾ ਵੀ ਇਹ ਫਰਕ ਪਊਗਾ ਜੀ?
ਪਏਗਾ ਜੀ, ਆਪਣਾ ਧਿਆਨ ਦੇਣ ਬੱਚੇ, ਵਧੀਆ ਖੇਡਾਂ ਪ੍ਰਤੀ ਧਿਆਨ ਦੇਣ, ਖੇਡਾਂ ਵੱਲ ਰਹਿਣ, ਪੜ੍ਹਾਈ ਕਰਨ, ਨਾ ਪੈਣ ਕੰਮਾਂ 'ਚ।
ਹਾਂਜੀ। ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਕੋਟਲੀ ਸੂਰਤ ਮੱਲੀਆਂ ਥਾਣੇ ਪਹੁੰਚੇ ਜੀ ਤੇ ਇੱਥੇ ਸੈਮੀਨਾਰ ਲੱਗਾ ਨਸ਼ਿਆਂ ਦੇ ਖਿਲਾਫ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਮੈਂ ਨਾ ਕਿ ਪੰਜਾਬ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਆ। ਅੱਜ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਵਿਖੇ ਪਹੁੰਚੇ ਹਾਂ ਤੇ ਸਾਡੇ ਮੁਨਸ਼ੀ ਸਾਹਿਬ, ਸਾਡੇ ਵੀਰ ਜੀ ਸਾਂਝ ਕੇਂਦਰ ਵਾਲੇ, ਇਹਨਾਂ ਨੇ ਜਿਹੜੇ ਸੈਮੀਨਾਰ ਕਰਵਾ ਰਹੇ ਨੇ, ਮੈਂ ਕਹਿੰਦਾ ਕਿ ਹਰੇਕ ਥਾਣੇ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਹਰੇਕ ਬਲਾਕ ਦੇ ਵਿੱਚ ਇਹ ਸੈਮੀਨਾਰ ਹੋਣੇ ਜ਼ਰੂਰੀ ਹੈ, ਕਿਉਂਕਿ ਅੱਜ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਕੁਰਾਹੇ ਪੈਂਦੀ ਜਾ ਰਹੀ ਹੈ, ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਹੈ। ਉਹਨਾਂ ਨੂੰ ਬਚਾਉਣ ਵਾਸਤੇ ਇਹ ਸੈਮੀਨਾਰ ਬਹੁਤ ਜ਼ਰੂਰੀ ਨੇ। ਅਸੀਂ ਪੰਜਾਬ ਪੁਲਿਸ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੀ ਲੋੜ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਪਰ ਨਸ਼ਿਆਂ ਤੇ ਠੱਲ ਪਾਈ ਜਾਵੇ। ਖਾਸ ਕਰਕੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਅੱਜ ਪੰਜਾਬ ਦੇ ਲੋਕਾਂ ਦੀ ਇਹੀ ਮੰਗ ਆ ਕਿ ਨਸ਼ਿਆਂ ਨੂੰ ਠੱਲ ਪਾਓ, ਨਸ਼ਿਆਂ ਨੂੰ ਵੇਚਣ ਵਾਲਿਆਂ ਨੂੰ ਉਹਨਾਂ ਤੇ ਲਗਾਮ ਕੱਸੋ, ਤਾਂ ਕਿ ਲੋਕਾਂ ਦੇ ਪੁੱਤ ਨਾ ਮਰਨ, ਲੋਕਾਂ ਦੇ ਬੱਚੇ ਜਿਹੜੇ ਆ ਨਸ਼ਿਆਂ ਦੀ ਭੇਟ ਨਾ ਚੜ੍ਹਨ।